ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਸੁਖਪਾਲ ਸਿੰਘ ਖਹਿਰਾ congress ਦੇ ਵੱਡੇ ਲੀਡਰ ਨੇ, ਉਹਨਾਂ ਵੱਲੋਂ ਸਮੇਂ-ਸਮੇਂ ਤੇ ਆਵਾਜ਼ ਚੱਕੀ ਜਾਂਦੀ ਹੈ। ਸੁਖਪਾਲ ਖਹਿਰਾ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਕਿ ਫਿਲਹਾਲ ਦੀ ਘੜੀ ਨੂੰ ਅਸੀਂ ਵੇਖ ਰਹੇ ਹਾਂ ਕਿ ਆਖਰਕਾਰ ਹੜ੍ਹ ਕਿਸ ਤਰ੍ਹਾਂ ਆਏ ਨੇ, ਹੜ੍ਹਾਂ ਦੀ ਸਥਿਤੀ ਕੀ ਹੈ, ਪੰਜਾਬ ਕਿਹਨਾਂ ਹਾਲਾਤਾਂ ਦੇ ਵਿੱਚ ਖੜਾ ਹੈ। ਪਰ ਕਹਿੰਦੇ ਸਾਨੂੰ ਸੋਚਣਾ ਹੋਵੇਗਾ ਕਿ ਹੜ੍ਹ ਖਤਮ ਹੋਣ ਤੋਂ ਬਾਅਦ ਪੰਜਾਬ ਦੀ ਹਾਲਤ ਕੀ ਹੋਵੇਗੀ। ਸੋ ਉਹਨਾਂ ਨੇ ਕਈ ਤਰ੍ਹਾਂ ਦੀਆਂ ਸਲਾਹਾਂ ਨੇ ਜਿਹੜੀਆਂ ਉਹ ਦਿੱਤੀਆਂ ਨੇ ਆਮ ਲੋਕਾਂ ਨੂੰ, ਪੰਜਾਬੀਆਂ ਨੂੰ, ਪੰਜਾਬ ਸਰਕਾਰ ਨੂੰ ਕਿ ਇਹਨਾਂ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਸਾਨੂੰ ਕਿਹੜੀਆਂ-ਕਿਹੜੀਆਂ ਤਕਨੀਕਾਂ ਵਰਤਣੀਆਂ ਹੋਣਗੀਆਂ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਕੁਝ ਬਹੁਤ ਲੋਕਾਂ ਦੇ ਮਨ ਵਿੱਚ ਧਾਰਨਾਵਾਂ ਕਿ ਕਿਤੇ ਡੈਮਾਂ ਦਾ ਪਾਣੀ ਜਾਣ ਬੁੱਝ ਕੇ ਤਾਂ ਨਹੀਂ ਉੱਤੇ ਰੱਖਿਆ ਹੁੰਦਾ, ਤਾਂ ਕਿ ਲੋੜ ਵੇਲੇ ਜਦੋਂ ਫਲੱਡ ਦਾ ਤਿਆਰੀ ਹੋ ਜਾਏ ਤਾਂ ਛੱਡ ਦਿਓ ਪਾਣੀ ਸਾਰਾ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਪਿੰਡਾਂ 'ਚ ਆਮ ਦੰਦ ਕਥਾ ਤੇ ਖੁੰਡ ਚਰਚਾ ਵਾ। ਉਹ ਕਹਿੰਦੇ ਅਸੀਂ ਕਿਉਂਕਿ ਦਿੱਲੀ ਦੇ ਨਾਲ ਮੱਥਾ ਲਾ ਕੇ ਰੱਖਦੇ ਹਾਂ, ਸਾਡਾ ਕਿਸਾਨਾਂ ਨੇ ਬਹੁਤ ਲੰਬਾ ਚੌੜਾ ਅੰਦੋਲਨ ਕੀਤਾ, ਕੇਂਦਰ ਸਰਕਾਰ ਸਾਡੇ ਤੋਂ ਬਦਲਾ ਤਾਂ ਨਹੀਂ ਲੈ ਰਹੀ ਕਿਤੇ। ਇਹ ਗੱਲਾਂ ਸਾਰੀਆਂ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਲੋਕਾਂ ਦੇ ਮਨਾਂ ਵਿੱਚੋਂ ਇਹ ਖਦਸ਼ੇ ਜਿਹੜੇ ਨੇ ਉਹ ਹਟਾਉਣੇ ਪੈਣਗੇ। ਹਟਾਉਣੇ ਹਟਾਏ ਕਿਵੇਂ ਜਾਣਗੇ? ਹਟਾਏ ਜਾਣਗੇ ਅਗਰ ਉਹ ਸੁਹਿਰਦ ਨੇ ਤੇ ਪੰਜਾਬ ਦੀ ਮਦਦ ਕਰਦੇ ਨੇ। ਹੁਣ ਮੈਂ ਕਹਿਣਾ ਚਾਹੁੰਦਾ ਸਾਡੀਆਂ ਜਿਹੜੀਆਂ ਬ੍ਰੌਡਲੀ ਕੁਝ ਡਿਮਾਂਡਸ ਹੈਗੀਆਂ, ਵੈਸੇ ਤਾਂ ਇੱਕ ਬੜੀ ਇੰਪੋਰਟੈਂਟ ਸੰਸਥਾ ਹੈ ਲੋਕਰਾਜ ਸੰਸਥਾ, ਜਿਹਦੇ ਚ ਰਿਟਾਇਰਡ ਬਿਊਰੋਕਰੈਟਸ ਨੇ ਡਾਕਟਰ ਸਵਰਨ ਸਿੰਘ ਬੋਪਰਾਏ, ਸਰਦਾਰ ਮਨਜੀਤ ਡਾਕਟਰ ਮਨਜੀਤ ਸਿੰਘ ਰੰਧਾਵਾ ਔਰ ਸਾਡੇ punjab ਸਟੇਟ ਉਦੋਂ punjab ਸਟੇਟ ਇਲੈਕਟ੍ਰਿਸਿਟੀ ਬੋਰਡ ਦੇ ਫਾਰਮਰ ਚੇਅਰਮੈਨ ਬਰਾੜ ਸਾਹਿਬ। ਇਹਨਾਂ ਨੇ ਵੈਸੇ ਆ ਮੇਰੇ ਕੋਲ ਮੈਂ ਪੜ੍ਹ ਹੀ ਰਿਹਾ ਸੀਗਾ, ਦੋ ਹਜ਼ਾਰ ਤੇਈ ਦਾ ਇਹਨਾਂ ਨੇ ਜਾ ਕੇ ਸਪੀਕਰ ਨੂੰ ਮਿਲ ਕੇ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੋਈ ਹੈ ਦੋ ਹਜ਼ਾਰ ਤੇਈ ਦੀ, ਜਦੋਂ ਹੜ੍ਹ ਆਏ ਨਾ ਤੀਹ ਗਿਆਰਾਂ ਦੋ ਹਜ਼ਾਰ ਤੇਈ ਦੀ ਰਿਪਰੈਜ਼ੈਂਟੇਸ਼ਨ ਹੈ ਉਹਨਾਂ ਨੇ ਦਿੱਤੀ। ਸਾਰੇ ਐਕਸਪਰਟਸ ਹੀ ਨੇ ਆਪਣੇ ਆਪਣੇ ਫੀਲਡ ਦੇ, ਇਹਨਾਂ ਨੇ ਜਾ ਕੇ ਵਾਰਨ ਕੀਤਾ ਸੀਗਾ ਕਿ ਇੰਨੇ ਬੰਦੇ ਮਰ ਗਏ ਨੇ, ਇੰਨਾ ਨੁਕਸਾਨ ਹੋ ਗਿਆ, ਕਿਰਪਾ ਕਰਕੇ ਇਹਦੇ ਅੱਗੇ ਤੋਂ ਪ੍ਰੀਕਾਸ਼ਨਰੀ ਮੈਜਰਸ ਲੈਣੇ ਸ਼ੁਰੂ ਕਰ ਦਿਓ। ਨਾ ਸਪੀਕਰ ਨੇ ਨਾ ਚੀਫ ਮਿਨਿਸਟਰ ਨੇ ਦੋ ਹਜ਼ਾਰ ਤੇਈ ਦੀ ਤੀਹ ਗਿਆਰਾਂ ਦੋ ਹਜ਼ਾਰ ਤੇਈ ਦੀ ਚਿੱਠੀ ਉਹਨਾਂ ਦੇ ਕੋਲ ਸੀ, ਕਿਸੇ ਨੇ ਨਹੀਂ ਪੁੱਛਿਆ। ਤੋ ਅਸੀਂ ਕਵਾਂਗੇ ਕਿ ਸਭ ਤੋਂ ਪਹਿਲੀ ਸਾਡੀ ਤਾਂ ਮੰਗ ਹੈਗੀ ਕਿ ਜਿਹੜਾ ਮੁਆਵਜ਼ਾ ਵਾ ਉਹ ਇੱਕ it cannot be it it cannot you cannot play a joke with the farmers of Punjab, ਜਿਹੜੇ ਆਲਰੇਡੀ ਇਹਨਾਂ ਦੀ ਨਲਾਇਕੀ ਕਰਕੇ ਸਾਰਾ ਮਰਿਆ ਵਾ ਸਾਡਾ। ਇਸ ਤੋਂ ਪਹਿਲਾਂ ਕਿ ਮੈਂ ਮੁਆਵਜ਼ੇ ਦੀ ਗੱਲ ਕਰਾਂ, ਇਹ ਸਾਰੇ ਜਿਹੜਾ ਮੈਨ ਮੇਡ ਡਿਜ਼ਾਸਟਰ ਹੈ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ, ਇਹਦੀ ਨਿਆਇਕ ਜਾਂਚ ਹੋਣੀ ਚਾਹੀਦੀ, not by a magistrate of Punjab government or this out here. ਘੱਟੋ ਘੱਟ a three member commission of the High Court should be appointed. Preferably ਤਾਂ ਹਾਈ ਕੋਰਟ ਦੇ ਸਿਟਿੰਗ ਜੱਜਸ ਨੂੰ ਦੇਖਣਾ ਚਾਹੀਦਾ, ਕਿਉਂਕਿ ਉਹਨਾਂ ਦੀ ਉਹਨਾਂ ਦੀ power to you know Adjudicate is much stronger. ਤਿੰਨ ਮੈਂਬਰ ਦਾ ਇੱਕ ਹਾਈ ਕੋਰਟ ਦੇ ਜੱਜਸ ਦਾ ਕਮਿਸ਼ਨ ਬਣੇ, ਜਿਹੜਾ which should go into all aspects ਕਿ ਕਿੱਥੇ ਕਿੱਥੇ ਫੇਲਿਅਰ ਆ। Is there any conspiracy to derail Punjab economically? ਕਿਸੇ ਬੀਬੀਐਮਬੀ ਦਾ ਜਾਂ ਕਿਸੇ ਕੇਂਦਰ ਦੀ ਏਜੰਸੀ ਦੀ ਸ਼ਰਾਰਤ ਤਾਂ ਨਹੀਂ ਹੈ? ਪੰਜਾਬ ਗਵਰਨਮੈਂਟ ਦਾ ਕਿੱਥੇ ਕਿੱਥੇ ਫੇਲਿਅਰ ਹੈ, ਇਹਨਾਂ ਨੇ ਕੀ ਕੀ ਕੰਮ ਇਹਨਾਂ ਨੂੰ ਕਰਨੇ ਚਾਹੀਦੇ ਸੀ, ਕੀ ਕੀ ਨਹੀਂ ਕੀਤੇ। ਇੱਕ ਜੁਡੀਸ਼ੀਅਲ ਇਨਕੁਆਇਰੀ ਸਾਰੇ ਇਸ ਫਲੱਡ ਦੇ, ਜਿਹੜਾ ਫਿਊਰੀ ਆਫ Floods ਆਇਆ ਪੰਜਾਬ 'ਚ, ਉਹਨੂੰ ਹੋਣੀ ਚਾਹੀਦੀ। ਜਿਹੜਾ ਕੰਪਨਸੇਸ਼ਨ ਆ, ਉਹ ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਹੋਣਾ ਚਾਹੀਦਾ, ਵਿਚ is a respectable, ਤਾਂ ਕਿ ਮੁੜ ਕੇ ਕਿਸਾਨ ਜਿਹੜੇ ਆਪਣੇ ਪੈਰਾਂ ਤੇ ਮੁੜ ਅਗਲੀ ਫਸਲ ਵਾਸਤੇ ਤਿਆਰੀ ਕਰ ਸਕਣ। ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਨਾਲ ਨਾਲ ਜਿਹੜਾ ਹੈਗਾ ਅਗਲੀ ਫਸਲ ਦਾ, ਕਣਕ ਦਾ ਬਿਜਾਈ ਦਾ ਸਾਰੀ ਸਪੋਰਟ ਸਿਸਟਮ, ਉਹ ਪੰਜਾਬ ਸਰਕਾਰ ਨੂੰ ਬਿਜਾਈ ਦਾ ਸਪੋਰਟ ਸਿਸਟਮ ਜਿਹੜਾ ਹੈਗਾ ਵਾ, ਉਹ ਕਣਕ ਦਾ ਬੀਜ ਜਿਹੜਾ ਵਾ, ਉਹ ਕਿਸਾਨਾਂ ਨੂੰ ਤੇ ਛੋਟੇ ਤੇ ਦਰਮਿਆਨੇ ਕਿਸਾਨ ਨੂੰ ਘੱਟੋ ਘੱਟ ਉਹ ਫ੍ਰੀ ਆਫ ਕਾਸਟ ਉੱਥੇ ਦਵਾਉਣਾ। ਜਿਹੜੇ ਫਰਟੀਲਾਈਜ਼ਰ ਇਨਪੁਟ ਹੈਗੀ ਆ, ਡੀਏਪੀ ਤੇ urea, it should be also made available. ਪਹਿਲੀ ਗੱਲ ਤਾਂ ਅਵੇਲੇਬਲ ਹੀ ਨਹੀਂ ਗੀ, ਲੇਕਿਨ ਉਹ ਸਬਸਿਡਾਈਜ਼ਡ ਰੇਟ ਦੇ ਉੱਤੇ ਉਹਨਾਂ ਨੂੰ ਦੇਣੀ ਚਾਹੀਦੀ ਹੈਗੀ। ਜਿਹੜੇ ਗਰੀਬਾਂ ਦੇ ਘਰ ਖਰਾਬ ਹੋਏ ਨੇ, ਬਹੁਤ ਗਰੀਬ ਲੋਕ ਨੇ, ਮੇਰੇ ਕੋਲ ਵੀ ਆਏ, ਜਿਹੜੇ ਬਾਲਿਆਂ ਵਾਲੀ ਛੱਤਾਂ ਨੇ, ਜਿਹੜੇ ਢੱਠ ਗਏ ਨੇ, ਉਹਨਾਂ ਨੂੰ ਘੱਟੋ ਘੱਟ ਢਾਈ ਲੱਖ ਰੁਪਇਆ ਪ੍ਰਤੀ ਫੈਮਿਲੀ ਗਰੀਬਾਂ ਦੇ ਘਰਾਂ ਦੀ ਰਿਪੇਅਰ ਦੇ ਵਾਸਤੇ ਉਹਨਾਂ ਨੂੰ ਪੈਸੇ ਦਿੱਤੇ ਜਾਣ, ਤਾਂ ਕਿ ਆਪਣੇ ਘਰ ਵਿੱਚ ਛੱਤ ਪਾ ਸਕਣ ਦੁਬਾਰਾ। ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ ਪਰਿਵਾਰ ਦੀਆਂ, ਫਲੱਡ ਵਿਕਟਿਮਸ ਹੋ ਗਏ, ਉਹਨਾਂ ਨੂੰ ਬੇਅਰ ਮਿਨੀਮਮ ਉਸ ਫੈਮਿਲੀ ਨੂੰ ਦਸ ਲੱਖ ਰੁਪਇਆ ਐਕਸ ਗ੍ਰੇਸ਼ੀਆ ਕੰਪਨਸੇਸ਼ਨ ਜਾਣੀ ਚਾਹੀਦੀ ਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੂੰ ਜਿਹੜੇ ਪੰਜਾਬ ਨਾਲ ਜਨਰੇਟਡ ਕਨੈਕਟਡ ਜਿਹੜਾ ਬੈਂਕਿੰਗ ਸਿਸਟਮ ਹੈ, ਜਿਹਦੇ ਵਿੱਚ ਕੋਆਪਰੇਟਿਵ, ਸੈਂਟਰਲ ਕੋਆਪਰੇਟਿਵ ਬੈਂਕਸ ਹੈ ਪੰਜਾਬ ਦੇ ਵਿੱਚ ਔਰ ਲੈਂਡ ਮਾਰਟਗੇਜ ਬੈਂਕਸ ਨੇ ਤੇ ਗ੍ਰਾਮੀਣ ਬੈਂਕਸ ਨੇ, ਇਹਨਾਂ ਵਿੱਚ ਪੰਜਾਬ ਸਰਕਾਰ ਨੂੰ ਜਿਹੜਾ ਮੋਰੇਟੋਰੀਅਮ ਲਾਉਣਾ ਚਾਹੀਦਾ, ਜਿਵੇਂ ਕੋਵਿਡ ਦੇ ਸੀਜ਼ਨ ਵਿੱਚ ਸੀਗਾ। Recovery should be postponed by one year at least. ਇੱਕ ਸਾਲ ਲੋਕਾਂ ਨੂੰ ਮੌਕਾ ਦੇਣ, ਇੱਕ ਸਾਲ ਮੋਰੇਟੋਰੀਅਮ ਇੰਟਰਸਟ ਤੇ ਲੱਗਣਾ ਚਾਹੀਦਾ, ਕੋਈ ਇੰਟਰਸਟ ਨਾ ਲਾਇਆ ਜਾਵੇ, ਰਿਕਵਰੀ ਪੋਸਟਪੋਨ ਕੀਤੀ ਜਾਵੇ ਇੱਕ ਸਾਲ ਵਾਸਤੇ, ਤਾਂ ਜੋ ਕਿਸਾਨਾਂ ਨੂੰ ਤੇ ਗਰੀਬ ਜਿਹੜੇ ਆਦਮੀ ਨੇ ਉਹਨਾਂ ਨੂੰ ਸਾਹ ਆ ਸਕੇ। ਕਿਉਂਕਿ ਜਿਹੜਾ ਖਾਸ ਤੌਰ ਤੇ ਦਰਿਆ ਦੇ ਖੇਤਰ ਵਿੱਚ ਜਿਹੜੀ ਫਲੱਡ ਆਇਆ, ਉਹਨੇ ਸਾਰੀ ਸਬ ਸੋਇਲ ਨੂੰ ਡਿਸਟਰਬ ਕਰ ਦਿੱਤਾ ਵਾ। ਉਹਨਾਂ ਨੂੰ ਦੁਬਾਰਾ ਆਪਣੀਆਂ ਜ਼ਮੀਨਾਂ ਠੀਕ ਕਰਨੀਆਂ ਪੈਣੀਆਂ। ਬਹੁਤ ਸਾਰੀ ਮਿੱਟੀ ਪਾਣੀ ਦੇ ਨਾਲ ਜਮ੍ਹਾਂ ਹੋ ਜਾਂਦੀ ਆ, ਟੋਏ ਪੈ ਜਾਂਦੇ ਨੇ, ਵੱਧ ਘੱਟ ਹੋ ਜਾਂਦੀ ਆ। ਉਹਨਾਂ ਨੂੰ ਸਾਹ ਆਉਣ ਦਾ ਸਮਾਂ ਦਿੱਤਾ ਜਾਣਾ ਚਾਹੀਦਾ। ਲਾਈਕਵਾਈਜ਼ ਕੇਂਦਰ ਦੀ ਸਰਕਾਰ ਤੋਂ ਅਸੀਂ ਇੱਕ ਵੱਡਾ ਪੈਕੇਜ ਉਮੀਦ ਕਰਦੇ ਹਾਂ, ਵੱਡਾ। ਪੰਜਾਬ, ਮੈਂ ਜਿੱਦਾਂ ਕਿਹਾ ਕਿ ਇਹ ਤਾਂ ਲਾਸ ਹੋਇਆ ਨਾ ਸਾਡਾ ਜਿਹੜਾ, ਕੇਂਦਰ ਸਰਕਾਰ ਬਿਹਾਰ ਵਰਗੀਆਂ ਸਟੇਟਾਂ ਨੂੰ, ਗੁਜਰਾਤ ਵਰਗੀਆਂ ਸਟੇਟਾਂ ਨੂੰ ਬੜੇ ਖੁੱਲ੍ਹ ਦਿਲੇ ਦੇ ਨਾਲ ਉਹ ਦਿੰਦੇ ਨੇ। ਇਹ ਤਾਂ ਇੱਕ ਬਹੁਤ ਵੱਡੀ ਕੈਲੈਮਿਟੀ ਆ। This I would I I would say ਕਿ bjp ਦੀ ਸਰਕਾਰ ਨੂੰ ਇਸ Floods ਨੂੰ ਨੈਸ਼ਨਲ ਕੈਲੈਮਿਟੀ ਡਿਕਲੇਅਰ ਕਰਕੇ ਤੇ ਘੱਟੋ ਘੱਟ ਪੱਚੀ ਹਜ਼ਾਰ ਕਰੋੜ ਰੁਪਏ ਦਾ economic package for merely for as a compensation uh, to the losses incurred by in Punjab farmers and farm laborers and poor people, ਉਹਨਾਂ ਨੂੰ ਪੱਚੀ ਹਜ਼ਾਰ ਕਰੋੜ ਰੁਪਏ ਦਾ ਇੱਕ ਪੈਕੇਜ ਦੇਣਾ ਚਾਹੀਦਾ। ਤੇ ਨਾਲ ਜਿਹੜੇ ਨੈਸ਼ਨਲਾਈਜ਼ਡ ਬੈਂਕਸ ਨੇ, same moratorium for recovery of loans and moratorium for interest payment, ਕਿ ਇੱਕ ਇੱਕ ਸਾਲ ਵਾਸਤੇ ਇਹ ਸਾਰੀਆਂ ਗੱਲਾਂ ਡਿਫਰ ਕੀਤੀਆਂ ਜਾਣੀਆਂ ਚਾਹੀਦੀਆਂ। ਤਾਂ ਅਸੀਂ ਸਮਝਾਂਗੇ ਕਿ ਸਾਡੀ bjp ਦੀ ਸਰਕਾਰ ਨੇ ਪੰਜਾਬ ਦੀ ਸਾਰ ਲਈ ਹੈ ਤੇ ਤਾਂ ਸਮਝਾਂਗੇ ਕਿ ਸਾਡੀ ਪੰਜਾਬ ਦੀ ਕੋਈ ਸਰਕਾਰ ਨਾਮ ਦੀ ਚੀਜ਼ ਹੈ, ਕਿਉਂਕਿ ਅੱਜ ਨਜ਼ਰ ਐ ਐ ਲੱਗ ਰਿਹਾ ਕਿ ਜਿਵੇਂ ਕੀ ਕਹਿੰਦੇ ਹੁੰਦੇ ਕਿ ਕਿ ਹੈਡਲੈਸ ਸਟੇਟ ਹੈ, ਲਾਅਲੈਸਨੈਸ ਹੈ। ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਕੋਈ ਐਂਟੀਟੀ ਨਹੀਂ ਗੀ। ਇਹ ਤਾਂ ਪੰਜਾਬ ਦੇ ਬਹਾਦਰ ਲੋਕ ਆ, ਸਾਡੇ ਗੁਰੂ ਸਾਹਿਬ ਦੀ ਸਪਿਰਿਟ ਆ ਭਰੀ ਹੋਈ ਕਿ ਆਪੇ ਹੀ ਲੋਕ ਮਾਂ। ਹਾਂ, ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਸਭ ਕੁਝ ਵਾਪਰਨ ਤੋਂ ਬਾਅਦ ਵੀ ਮੈਂ ਪਿੰਡਾਂ 'ਚ ਹੋ ਕੇ ਆ ਰਿਹਾ, ਹੁਣ ਵੀ ਹੁਣੇ ਦਰਿਆ ਬਿਆਸ ਦੇ ਬੰਨ ਦੇ ਉੱਤੋਂ ਦੀ ਤੁਹਾਡੇ ਕੋਲ ਡਾਇਰੈਕਟਲੀ ਪਹੁੰਚਾ। The spirits are absolutely high. ਕੋਈ ਬੰਦਾ ਘਬਰਾਇਆ ਨਹੀਂ ਹੋਇਆ। ਕਿਸੇ ਬੰਦੇ ਨੂੰ ਤੁਸੀਂ ਪੰਜਾਬ ਦੇ ਨੂੰ ਜਾ ਕੇ ਪੁੱਛ ਲਓ ਕਿ ਪਾਣੀ 'ਚ ਡੁੱਬੇ ਘਰ ਨੂੰ ਉਹਦੇ ਛੱਤ ਤੋਂ ਹਾਲ ਪੁੱਛੋਗੇ ਕਿ ਕਿ ਕਰਨੈਲ ਸਿਆਂ ਤੇਰਾ ਹਾਲ ਕੀ ਆ, ਉਹ ਕੁਝ ਚੜ੍ਹਦੀ ਕਲਾ ਚ ਆ। ਇਹ ਸਪਿਰਿਟ ਆ ਸਾਡੀ। ਔਰ ਜਿਹੜਾ ਬੰਦਾ ਆਪ ਡੁੱਬ ਰਿਹਾ, ਉਹ ਦੂਜਿਆਂ ਦੀ ਮਦਦ ਕਰ ਰਿਹਾ ਨਾਲ। ਇਹ ਮੇਰੇ ਅੱਖਾਂ ਦੇ ਸਾਹਮਣੇ ਸਭ ਕੁਝ ਹੋ ਰਿਹਾ ਵਾ। ਇਹ ਸਾਡੀ ਜਿਹੜੀ ਸਾਡੇ 'ਚ ਕਿਰਤ ਕਰੋ ਵੰਡ ਕੇ ਛਕੋ ਤੇ ਸਰਬੱਤ ਦੇ ਭਲੇ ਦਾ ਜਿਹੜਾ ਸਲੋਗਨ ਹੈ ਤੇ ਕਮਿਊਨਿਟੀ ਸਰਵਿਸਿਜ਼, ਮੇਰਾ ਖਿਆਲ ਹੈ ਮੈਂ ਸ਼ੁਕਰ ਅਦਾ ਸ਼ੁਕਰ ਅਦਾ ਨਹੀਂ ਕਰ ਸਕਦਾ ਜਿਸ ਵੱਡੇ ਪੈਮਾਨੇ ਦੇ ਉੱਤੇ ਸਾਰੇ ਪੰਜਾਬ ਚੋਂ ਲੋਕਾਂ ਨੇ ਟਰਾਲੀਆਂ ਲੱਦ ਲੱਦ ਕੇ ਤੇ ਲੰਗਰ ਪਹੁੰਚਾਇਆ ਵਾ, ਪਸ਼ੂਆਂ ਦੇ ਵਾਸਤੇ ਅਚਾਰ ਤੇ ਚਾਰਾ ਪਹੁੰਚਾਇਆ ਵਾ ਔਰ ਗਰੀਬਾਂ ਦੇ ਵਾਸਤੇ ਘਰਾਂ ਦੇ ਰਿਪੇਅਰ ਵਾਸਤੇ ਬੰਦੋਬਸਤ ਕੀਤਾ ਵਾ। ਕੋਈ ਕਸਰ ਨਹੀਂ ਛੱਡੀ। ਮਤਲਬ ਜੀਟੀ ਰੋਡ ਤੇ ਕਿਤੇ ਤੁਸੀਂ ਦੇਖੋਗੇ ਤੇ ਕਈ ਵਾਰ ਡਾਰਾਂ ਦੀਆਂ ਡਾਰਾਂ ਟਰਾਲੀਆਂ ਦੀਆਂ ਜਾ ਰਹੀਆਂ ਨੇ, ਝੰਡੇ ਬੰਨੇ ਹੋਏ ਉਹਨਾਂ ਨੇ, ਨਿਸ਼ਾਨ ਸਾਹਿਬ ਬੰਨੇ ਨੇ ਤੇ ਲੋਕਾਂ ਦੀ ਮਦਦ ਵਾਸਤੇ ਪਹੁੰਚ ਰਹੇ ਨੇ। ਇਹ ਹੈ ਪੰਜਾਬ। ਬਟ ਕੁਐਸਚਨ is, ਅਸੀਂ ਤਾਂ ਆਪਣਾ ਆਪ ਕਰ ਰਹੇ ਹਾਂ, but where is the government government mechanism that is supposed to help people in the uh, in their hour of need and in their hour of crisis?
ਸੋ ਤੁਸੀਂ ਸੁਣਿਆ ਸੁਖਪਾਲ ਖਹਿਰਾ ਨੂੰ, ਜਿਹੜੇ ਕਿ ਸ਼ਬਦਾਂ ਦੇ ਜ਼ਰੀਏ ਆਪਣੀ ਤਲਖੀ ਜ਼ਾਹਿਰ ਕਰਦੇ ਵੀ ਨਜ਼ਰ ਆਏ ਸਰਕਾਰ ਦੇ ਖਿਲਾਫ, ਪਰ ਨਾਲ-ਨਾਲ ਉਹਨਾਂ ਨੇ ਹਾਲਾਤਾਂ ਉੱਪਰ ਚਰਚਾ ਕਰਦਿਆਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਾਲਾਤ ਨੇ ਉਹਨਾਂ ਲਈ ਵੀ ਫਿਕਰ ਦਰਸਾਇਆ ਹੈ।